ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਲੈਤੀ ਆ ਸਰ੍ਹੋਂ, ਆਪਾਂ ਇਹ ਖੇਤ ਬੀਜ ਕੇ ਆਉਣੇ ਆ। ਇੱਕ ਸਰ੍ਹੋਂ ਆਪਾਂ ਇਹ ਲੈਤੀ ਆ, ਇਹ ਕਾਲੀ ਸਰ੍ਹੋਂ ਆ ਜੀ, ਤੇ ਆਪਾਂ ਇਹ ਬੀਜ ਕੇ ਆਉਣੇ ਆ ਖੇਤ। ਤੇ ਇੱਧਰ ਆਪਾਂ ਲੈਤਾ ਧਨੀਆ, ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਫੇਹ ਲੈਂਦੇ ਹਾਂ, ਇਹਦੀਆਂ ਫਾੜੀਆਂ ਥੋੜ੍ਹੀਆਂ ਥੋੜ੍ਹੀਆਂ, ਦੋ ਫਾੜਾਂ ਕਰ ਲੈਂਦੇ ਹਾਂ ਇਹਦੀਆਂ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ। ਇਸ ਤਰੀਕੇ ਨਾਲ ਪੋਣੇ ਤੇ ਪਾ ਕੇ ਦੋ ਫਾੜਾਂ ਕਰ ਲੈਂਦੇ ਆਪਾਂ ਇਹਦੀਆਂ, ਫਿਰ ਇਹ ਛੇਤੀ ਹੋ ਜਾਂਦਾ, ਦੋ ਫਾੜਾਂ ਕਰਕੇ ਹੀ ਲੱਗਦਾ ਧਨੀਆ। ਤੇ ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਦੋ ਫਾੜਾਂ ਕਰ ਲਈਆਂ ਇਹਦੀਆਂ। ਤੇ ਆਪਾਂ ਇਹਨੂੰ ਖੇਤ ਬੀਜ ਕੇ ਆਉਣੇ ਆ। ਤੇ ਲਓ ਜੀ, ਆਪਾਂ ਇਹ ਪਾ ਲਿਆ ਲਿਫਾਫੇ ਵਿੱਚ ਤੇ ਆਪਾਂ ਚੱਲਦੇ ਆਂ। ਤੇ ਲਓ ਜੀ, ਆਪਾਂ ਇੱਥੇ ਗਾਜਰਾਂ ਤਾਂ ਬੀਜਤੀਆਂ ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਤਾ ਤੇ ਗਿੱਲਾ ਕਰਤੇ ਵੱਟਾਂ। ਤੇ ਆਪਾਂ ਹੁਣ ਇੱਕ ਇੱਧਰ ਬਣਾਉਣ ਲੱਗੇ ਆਂ ਕਿਆਰੀ। ਇੱਥੇ ਦੇਖੋ ਕੀ ਬੀਜਿਆ ਜਾਊਗਾ, ਧਨੀਆ ਕਿ ਸ਼ਲਗਮ। ਤੇ ਲਓ ਜੀ, ਆਪਣਾ ਖੇਤ ਹੈ।
ਤੇ ਲਓ ਜੀ, ਇੱਧਰ ਆਪਾਂ ਕਿਆਰੀ ਬਣਾ ਲਈ। ਆਪਾਂ ਆ ਗਏ ਸੀ ਖੇਤ ਵਿੱਚ ਤੇ ਕਿਆਰੀ ਬਣਾ ਲਈ ਆਪਾਂ ਗੁੱਡ ਕੇ ਵਧੀਆ। ਤੇ ਆਪਾਂ ਹੁਣ ਇੱਥੇ ਬੀਜਦੇ ਆ ਧਨੀਆ, ਪਾਲਕ ਬੀਜਦੇ ਆ ਤੇ ਸ਼ਲਗਮ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਵੱਟਾਂ ਬਣਾ ਲਈਆਂ। ਲਓ ਜੀ, ਆਪਾਂ ਪਾਣੀ ਪਾਤਾ ਇੱਥੇ, ਸ਼ਲਗਮ ਵੀ ਬੀਜ ਤੇ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਤੇ ਇੱਧਰ ਆਪਾਂ ਪਿਆਜ਼ ਤੇ ਮਿਰਚਾਂ ਤੇ ਅਦਰਕ ਚੀਰ ਲਿਆ, ਤੇ ਇੱਧਰ ਆਪਾਂ ਲਸਣ ਚੀਰ ਲਿਆ, ਤੇ ਇੱਧਰ ਟਮਾਟਰ ਵੀ ਚੀਰ ਲਏ, ਤੇ ਆਪਾਂ ਇੱਧਰ ਗੋਭੀ ਦੇ ਡੰਡਲ ਜਿਹੇ ਹੁੰਦੇ ਆ ਜਿਹੜੇ, ਆਪਾਂ ਉਹ ਵੀ ਚੀਰ ਲਏ। ਆਪਾਂ ਇਸ ਤਰੀਕੇ ਨਾਲ ਬਰੀਕ ਬਰੀਕ ਚੀਰ ਲਏ। ਆਪਾਂ ਬਣਾਵਾਂਗੇ ਅੱਜ ਗੋਭੀ ਦੀ ਸਬਜ਼ੀ। ਤੇ ਇੱਧਰ ਆਪਾਂ ਗੋਭੀ ਉਬਾਲ ਲਈ ਥੋੜ੍ਹੀ ਜਿਹੀ, ਤੇ ਆਪਾਂ ਉਬਾਲ ਕੇ ਇਹਨੂੰ ਹੁਣ ਉਹ ਕਰਦੇ ਹਾਂ, ਨਿਚੋੜਦੇ ਹਾਂ। ਆਪਾਂ ਇਹਦੀ ਬੈ ਜਿਹੀ ਨਿਕਲ ਜਾਂਦੀ ਹੈ ਉਬਾਲ ਕੇ, ਤੇ ਆਪਾਂ ਇੱਕ ਵਾਰੀ ਸਾਫ਼ ਪਾਣੀ ਵਿੱਚ ਦੀ ਕੱਢ ਦਿੰਦੇ ਹਾਂ। ਤੇ ਲਓ ਜੀ, ਆਪਾਂ ਇੱਧਰ ਰੱਖ ਲਿਆ ਕੜਾਹੀ ਆ, ਤੇ ਆਪਾਂ ਪਾ ਲਿਆ ਇਹਦੇ ਵਿੱਚ ਤੇਲ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਲੂਣ ਮਿਰਚਾਂ। ਲੂਣ ਪਾ ਲਿਆ, ਮਿਰਚਾਂ, ਹਲਦੀ। ਆਪਾਂ ਪਾਉਣੇ ਆ ਇਹਦੇ ਵਿੱਚ ਲਸਣ। ਆਪਾਂ ਪਹਿਲਾਂ ਲਸਣ ਕਲਕਾਵਾਂਗੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਪਿਆਜ਼ ਤੇ ਮਿਰਚਾਂ। ਤੇ ਆਪਾਂ ਬਣਾ ਰਹੇ ਹਾਂ ਜੀ ਗੋਭੀ ਦੀ ਸਬਜ਼ੀ। ਪਹਿਲਾਂ ਆਪਾਂ ਉਬਾਲ ਕੇ ਸੁਕਾ ਲਈ ਥੋੜ੍ਹੀ ਜਿਹੀ, ਸੁੱਕਣੀ ਪਾ ਲਈ, ਨਿਚੋੜ ਲਈ ਪਾਣੀ ਇਹਦਾ। ਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਈ ਆ ਹਲਦੀ। ਤੇ ਲਓ ਜੀ, ਆਪਣਾ ਪਿਆਜ਼ ਭੁੱਜ ਗਏ ਤੇ ਆਪਾਂ ਇਹ 'ਚ ਟਮਾਟਰ ਵੀ ਪਾਤਾ।
ਤੇ ਲਓ ਜੀ, ਆਪਾਂ ਇਹ ਪਿਆਜ਼ ਆਪਣੇ ਭੁੱਜ ਗਏ ਤੇ ਆਪਾਂ ਇਹਦੇ ਵਿੱਚ ਹੀ ਡੰਡਲ ਜਿਹੇ ਪਾਤੇ, ਜਿਹੜੇ ਆਪਾਂ ਇਹਦੇ ਆਹ ਕਰੇ ਸੀਗੇ। ਤੇ ਇਹ ਡੰਡਲ ਪਾ ਕੇ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ। ਇਹ ਆਪਾਂ ਸਿੱਟਦੇ ਨਹੀਂ ਹੁੰਦੇ ਗੇ, ਵਿੱਚ ਹੀ ਪਾ ਦਿੰਦੇ ਹਾਂ। ਇਹਨਾਂ ਨਾਲ ਸਬਜ਼ੀ ਕਰਾਰੀ ਬਣਦੀ ਹੈ ਬਹੁਤ ਵਧੀਆ। ਤੇ ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਪਾਤਾ ਨੂਣ ਮਿਰਚ। ਲਓ ਜੀ, ਵਿੱਚ ਹੀ ਆਪਾਂ ਪਾਤੇ ਇਹਦੇ ਆਲੂ। ਤੇ ਲਓ ਜੀ, ਪਾਤੇ ਆਪਾਂ ਵਿੱਚ ਆਲੂ, ਆਪਾਂ ਵਿੱਚ ਹੀ ਪਾਤੀ ਇਹਦੇ ਗੋਭੀ ਉਬਾਲੀ ਹੋਈ। ਆਪਾਂ ਕਦੋਂ ਵੀ ਬਣਾਉਣੇ ਆ ਸਬਜ਼ੀ, ਉਬਾਲ ਕੇ ਬਣਾਉਣੇ ਆ ਗੋਭੀ। ਗੋਭੀ ਦੇ ਵਿੱਚ ਇੱਕ ਤਾਂ ਇਹ ਤਾਂ ਨਵੀਂ ਗੋਭੀ ਹੈਗੀ, ਵਿੱਚ ਕਈ ਵਾਰੀ ਨਾ ਖਰਾਬ ਜਿਹੀ ਹੁੰਦੀ ਆ ਗੋਭੀ, ਤੇ ਨਾਲੇ ਇਹਦੇ ਵਿੱਚ ਬੈ ਬਹੁਤ ਜ਼ਿਆਦਾ ਹੁੰਦੀ ਆ, ਬੈ ਜਿਹੀ ਨਿਕਲ ਜਾਂਦੀ ਆ ਬਾਲਾਂ ਦੀ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਰਹੀ ਹੈਗੀ। ਤੇ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ, ਢੱਕਣ ਲਾ ਦਿੰਦੇ ਹਾਂ, ਢੱਕ ਦਿੰਦੇ ਹਾਂ ਉੱਪਰੋਂ। ਇੰਨੇ ਆਪਾਂ ਧਨੀਆ ਡੁੰਗਦੇ ਆਂਗੇ। ਧਨੀਆ ਬਹੁਤ ਸੋਹਣਾ ਹੈ ਨਾ, ਕੱਚਾ ਕੱਚਾ ਹੈਗਾ। ਤੇ ਲਓ ਜੀ, ਇੱਧਰ ਆਪਾਂ ਆਟਾ ਗੁੰਨ ਰਹੇ ਹਾਂ। ਤੇ ਲਓ ਜੀ, ਇੱਧਰ ਆਪਾਂ ਆਟਾ ਗੁੰਨਤਾ ਤੇ ਆਪਾਂ ਇਹਨੂੰ ਦਿੰਦੇ ਹਾਂ ਢੱਕ। ਤੇ ਲਓ ਜੀ, ਆਪਾਂ ਕੱਟਦੇ ਹਾਂ ਡਰੈਗਨ ਫਰੂਟ।
ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਗਈ, ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਧਨੀਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਤੇ ਮਸ਼ੀਨ 'ਚ ਕੱਪੜੇ ਧੋਣੇ। ਤੇ ਆਪਾਂ ਪਾਣੀ ਇਹਦੇ ਵਿੱਚ ਛੱਡਿਆ ਹੋਇਆ ਹੈਗਾ। ਲਓ ਜੀ, ਇੱਧਰ ਬਣਾ ਰਹੇ ਹਾਂ ਆਪਾਂ ਰੋਟੀ। ਤੇ ਲਓ ਜੀ, ਇੱਧਰ ਆਪਾਂ ਕੱਪੜੇ ਤਾਂ ਧੋ ਤੇ, ਕੱਪੜੇ ਕੁੱਪੜੇ ਤਾਂ ਧੋ ਦਿੱਤੇ। ਤੇ ਆਪਾਂ ਬਣਾਉਣ ਲੱਗੇ ਹਾਂ ਹੁਣ ਚਾਹ। ਤੇ ਇੱਧਰ ਸਰਬਜੀਤ ਸਿਉਂ ਜਾਂਦੀ ਆ ਕੱਪੜੇ। ਤੇ ਲਓ ਜੀ, ਇੱਧਰ ਆਪਣੀ ਚਾਹ ਧਰੀ ਹੋਈ ਹੈ।
ਤੇ ਲਓ ਜੀ, ਇੱਧਰ ਆਪਣੀ ਚਾਹ ਉਬਲ ਰਹੀ, ਆਪਾਂ ਪਾਉਣੇ ਇਹਦੇ ਵਿੱਚ ਦੁੱਧ। ਤੇ ਲਓ ਜੀ, ਆਪਣੀ ਚਾਹ ਇੱਧਰ ਉਬਲ ਰਹੀ ਆ ਤੇ ਆਪਾਂ ਕਰਦੇ ਹਾਂ ਚੁੱਲ੍ਹਾ ਬੰਦ ਕਰਦੇ ਹਾਂ ਤੇ ਆਪਾਂ ਇਹਨੂੰ ਜੱਗ ਵਿੱਚ ਪੁਣ ਲੈਂਦੇ ਹਾਂ ਚਾਹ ਨੂੰ ਹੁਣ। ਤੇ ਲਓ ਜੀ, ਆਪਾਂ ਪੀਂਦੇ ਹਾਂ ਚਾਹ ਹੁਣ। ਵਧੀਆ ਬਣ ਗਈ ਸਲਵਾਰ ਤਾਂ, ਹਨਾ? ਕਮੀਜ਼ ਦੇਖਾਂ।
ਕਮੀਜ਼ ਰਹਿ ਗਈ, ਉਹ ਫਿਰ ਰਿਸ਼ਤੇਦਾਰ ਕਰਕੇ ਫਿਰ।
ਤੇ ਲਓ ਜੀ, ਇੱਧਰ ਸਰਬਜੀਤ ਨੇ ਸੂਟ ਸਿਉਂ ਦਿੱਤਾ ਮੇਰਾ ਤੇ ਬਹੁਤ ਸੋਹਣਾ ਸਿਉਂਤਾ। ਇਹ ਸਿਆਲ ਵਾਲਾ ਸੂਟ ਆ ਮੋਟਾ।
ਰਹਿ ਗਿਆ ਬਸ ਕਲੀਆਂ ਉਹਦੀਆਂ, ਉਹ ਲਾਈਟ ਮਾਰ।
ਕਮੀਜ਼ ਤਾਂ ਰਹਿੰਦਾ ਸਿਉਣ ਵਾਲਾ ਹਨਾ ਅਜੇ। ਚੱਲ ਹੁਣ ਕਮੀਜ਼ ਬਣਾ ਲਈ ਫਿਰ। ਤੇ ਲਓ ਜੀ, ਆਪਾਂ ਇੱਧਰ ਕੁੱਕੜਾਂ ਨੂੰ ਛੱਡਤਾ। ਤੇ ਲਓ ਜੀ, ਆਪਾਂ ਪਾਉਂਦੇ ਆ ਇਹਨਾਂ ਨੂੰ ਆਟਾ। ਤੇ ਅੱਜ ਆਪਣੀ ਇੱਕ ਮੁਰਗੀ ਗਵਾਚ ਗਈ ਜੀ ਤੜਕੇ। ਕਿਸੇ ਨੇ ਅੰਦਰ ਹੀ ਬੰਦ ਕਰ ਲਈ, ਚੱਕ ਕੇ ਲੈ ਗਿਆ ਪਤਾ ਨਹੀਂ ਕੋਈ। ਤੇ ਬਹੁਤ ਚਿੱਤ ਖਰਾਬ ਹੋਇਆ ਪਿਆ ਤੜਕੇ ਦਾ। 1000 ਰੁਪਏ ਦੀ ਮੁਰਗੀ ਸੀ, ਆਂਡੇ ਦੇਣ ਲੱਗ ਗਈ ਸੀ, ਬਹੁਤ ਹੀ ਵਧੀਆ ਸੀ ਤੇ ਕੋਈ ਚੱਕ ਕੇ ਲੈ ਗਿਆ। ਤੇ ਆਪਾਂ ਇਹਨਾਂ ਨੂੰ ਪਾਉਣੇ ਆ ਆਟਾ। ਇਹ ਆਟਾ ਬਹੁਤ ਖੁਸ਼ ਹੋ ਕੇ ਖਾਂਦੀਆਂ ਨੇ। ਆਪਾਂ ਆਟਾ ਇਸ ਤਰੀਕੇ ਨਾਲ ਗੁੰਨ ਲੈਣੇ ਆ ਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਪਾ ਦਿੰਨੇ ਆ।
ਇਹ ਆਪਣੇ ਕੋਲੇ 11 ਮੁਰਗੀਆਂ ਸੀ, ਬੱਚੇ ਪਾਲੇ ਸੀਗੇ ਤੇ ਇਹ ਰਹਿ ਗਈਆਂ, 10 ਰਹਿ ਗਈਆਂ ਹੁਣ। ਲੋਕ ਬਹੁਤ ਬੇਈਮਾਨੀ ਕਰਦੇ ਆ, ਬਹੁਤ ਉਹ ਕਰਦੇ ਆ, ਬੁਰਾ ਹਾਲ ਹੀ ਹੋਇਆ ਪਿਆ ਲੋਕਾਂ ਦਾ।